ਬਲਦੇਵ ਸੰਘੇੜਾ ਇੱਕ ਫੈਮਿਲੀ ਫਿਜ਼ੀਸ਼ੀਅਨ ਹੈਗੇ ਹੈ, ਜੋ ਕਈ ਸਾਲਾਂ ਤੋਂ ਫੈਮਿਲੀ ਮੈਡੀਸਿਨ ਦੀ ਪ੍ਰੈਕਟਿਸ ਕਰ ਰਹੇ ਹੈ ਅਤੇ ਉਹ ਚਾਹੁੰਦੇ ਹਨ ਕਿ ਕਿਵੇਂ ਉਹ ਆਪਦੇ ਸਾਰੇ ਪੇਸ਼ੈਂਟਸ ਨੂੰ ਇੱਕ ਬਿਹਤਰੀਨ ਲਾਈਫ ਸਟਾਈਲ ਦੱਸ ਸਕਣ, ਜਿਸ ਨਾਲ ਉਹ ਆਪਦੀ ਰੋਜ਼ਮਰਾ ਜ਼ਿੰਦਗੀ ਨੂੰ ਬਿਹਤਰੀਨ ਤਰੀਕੇ ਨਾਲ ਜੀ ਸਕਣ। ਡਾਕਟਰ ਸੰਘੇੜਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੀ ਆਇਆਂ ਨੂੰ। ਤੇ ਮੇਰਾ ਨਾਮ ਹੈਗਾ ਡਾਕਟਰ ਬਲਦੇਵ ਸੰਘੇੜਾ ਤੇ ਮੈਂ ਫੈਮਿਲੀ ਡਾਕਟਰ ਹੈਗਾ ਬਰਨਬੀ ਦੇ ਵਿੱਚ ਤੇ ਅੱਜ ਆਪਾਂ ਗੱਲ ਕਰਾਂਗੇ ਦਿਲ ਦੀ ਬਿਮਾਰੀ ਬਾਰੇ। ਅੱਜ ਦੇ ਆਪਣੇ ਸਿੱਖਣ ਦੇ ਜਿਹੜੇ ਉਦੇਸ਼ ਹੈਗੇ ਆ, ਉਹ ਇਹ ਆਪਾਂ ਗੱਲ ਕਰਨੀ ਆ ਕਿ ਦਿਲ ਦੀ ਬਿਮਾਰੀ ਹੁੰਦੀ ਕੀ ਆ, ਇਹਦੇ ਲੱਛਣ ਕੀ ਹੈਗੇ ਆ ਤੇ ਆਪਾਂ ਦਿਲ ਦੀ ਬਿਮਾਰੀ ਨੂੰ ਪਛਾਣਨਾ ਕਿਸ ਤਰ੍ਹਾਂ, ਆਪਣੇ ਦਿਲ ਦੀ ਬਿਮਾਰੀ ਦੇ ਕਾਰਨ ਕੀ ਹੈਗੇ, ਉਹਦੇ ਬਾਰੇ ਵੀ ਗੱਲ ਕਰਾਂਗੇ ਤੇ ਨਾਲ ਨਾਲ ਆਪਾਂ ਇਹਨੂੰ ਦਿਲ ਦੀ ਬਿਮਾਰੀ ਨੂੰ ਸਾਂਭਣਾ ਕਿਸ ਤਰ੍ਹਾਂ, ਇਹਦਾ ਪ੍ਰਬੰਧਨ ਕਿਸ ਤਰ੍ਹਾਂ ਕਰਨਾ, ਇਹਦਾ ਇਲਾਜ ਕਿਸ ਤਰ੍ਹਾਂ ਕਰਨਾ। ਐਂਡ ਜੇ ਆਪਾਂ ਪੂਰਾ ਨਹੀਂ ਸੰਭਾਲ ਸਕਦੇ ਦਿਲ ਦੀ ਬਿਮਾਰੀ ਨੂੰ ਤਾਂ ਉਹਦੀ ਸਮੱਸਿਆ ਹੋਰ ਕਿਸ ਤਰ੍ਹਾਂ ਵੱਧ ਸਕਦੀਆਂ। ਸੋ ਜਿਹੜੀ ਆਪਾਂ ਇੰਗਲਿਸ਼ 'ਚ ਹਾਰਟ ਡਿਜ਼ੀਜ਼ ਕਹਿੰਦੇ ਆ, ਇਹਨੂੰ ਆਪਾਂ ਪੰਜਾਬੀ 'ਚ ਦਿਲ ਦੀ ਬਿਮਾਰੀ ਕਹਿੰਦੇ ਆ। ਇਹਦਾ ਦੂਸਰਾ ਨਾਂ ਹੈਗਾ ਕਾਰਡੀਓਵੈਸਕੂਲਰ ਬਿਮਾਰੀ। ਐਂਡ ਇਹਦੇ ਕਈ ਕਿਸਮਾਂ ਹੈਗੀਆਂ ਐਂਡ ਉਹਨਾਂ ਦਾ ਕਿਸਮਾਂ ਦਾ ਡਿਪੈਂਡ ਕਰਦਾ ਹੈਗਾ ਕਿ ਆਪਾਂ ਕਿਹੜੇ ਜਿਹੜੇ ਦਿਲ ਦੇ ਬਣਤਰ ਦੇ ਹਿੱਸੇ ਹੈਗੇ ਆ, ਉਹ ਕਿਸ ਕਿਸ ਜਗ੍ਹਾ ਦੇ ਉੱਤੇ ਬਿਮਾਰੀ ਹੋ ਰਹੀ ਆ, ਤੇ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਆਮ ਸੁਣਿਆ ਹੈਗਾ ਸਾਰਿਆਂ ਨੇ ਕਿ ਫਲਾਣੇ ਨੂੰ ਹਾਰਟ ਅਟੈਕ ਹੋ ਗਿਆ। ਉਹ ਸਿਰਫ ਇੱਕ ਟਾਈਪ ਹੈਗਾ, ਇੱਕ ਕਿਸਮ ਹੈਗੀ ਆ ਦਿਲ ਦੀ ਬਿਮਾਰੀ ਦੀ ਤੇ ਬਾਕੀ ਜਿਹੜੇ ਕਿਸਮਾਂ ਹੈਗੀਆਂ, ਉਹ ਡਿਪੈਂਡ ਕਰਦਾ ਕਿ ਆਪਣੇ ਦਿਲ ਦੇ ਜਿਹੜਾ ਮਸਲ ਹੈਗਾ, ਮਾਸ ਹੈਗਾ, ਉਹਦੇ ਵਿੱਚ ਕੋਈ ਦਿੱਕਤ ਆ ਰਹੀ ਆ ਜਾਂ ਜੇ ਆਪਣੀਆਂ ਨਾੜੀਆਂ ਦੇ ਵਿੱਚ, ਖੂਨ ਵਾਲੀਆਂ ਨਾੜੀਆਂ ਜਿਹੜੀਆਂ ਹਾਰਟ ਨੂੰ, ਦਿਲ ਨੂੰ ਆਪਣੇ ਨੂੰ ਖੂਨ ਪਹੁੰਚਾਉਂਦੀਆਂ ਹੈਗੀਆਂ, ਉਹਨਾਂ ਦੇ ਵਿੱਚ ਕੋਈ ਪ੍ਰੋਬਲਮ ਪੈਂਦੀ ਜਾਂ ਜਿਹੜੀ ਦਿਲ ਤੋਂ ਬਾਹਰ ਨੂੰ ਨਾੜੀਆਂ ਆਉਂਦੀਆਂ ਬਾਕੀ ਸਰੀਰ ਨੂੰ, ਉਹਨਾਂ 'ਚ ਕੋਈ ਦਿੱਕਤ ਆ ਰਹੀ ਆ। ਸੋ ਇੱਥੇ ਆਪਾਂ ਦੇਖ ਰਹੇ ਹੈਗੇ ਜਿਹੜੇ ਖੱਬੇ ਪਾਸੇ ਆ, ਇਹ ਆਪਣਾ ਦਿਲ ਹੈਗਾ। ਇੱਥੇ ਜਿੱਥੇ ਮੇਰਾ ਹੱਥ ਆ, ਛਾਤੀ ਦੇ ਵਿੱਚ ਖੱਬੇ ਪਾਸੇ ਇਸ ਜਗ੍ਹਾ ਤੇ ਹੈਗਾ ਇਹ ਦਿਲ ਹੁੰਦਾ। ਦਿਲ ਜਿੱਡੇ ਕਿ ਮੇਰੀ ਮੁੱਠ ਹੈਗੀ ਆ, ਓਡਾ ਕੁ ਹੋਣਾ ਚਾਹੀਦਾ। ਇਹ ਦੂਜੇ ਆਪਾਂ ਕਹਿ ਦਿੰਦੇ ਨਾ ਕਿ ਫਲਾਣੇ ਦਾ ਦਿਲ ਬਹੁਤ ਵੱਡਾ ਹੈਗਾ, ਜ਼ਿਆਦਾ ਵੱਡਾ ਦਿਲ ਹੋਣਾ ਵੀ ਚੰਗਾ ਨਹੀਂ ਹੈਗਾ। ਸੋ ਬਿਮਾਰੀ ਦਾ ਇੱਕ ਨਿਸ਼ਾਨ ਹੈਗਾ ਤੇ ਜੇ ਬਹੁਤਾ ਛੋਟਾ ਆ ਤਾਂ ਵੀ ਠੀਕ ਨਹੀਂ ਹੈਗਾ, ਕਰਕੇ ਉਹ ਫਿਰ ਪੂਰੇ ਜਿੰਨੇ ਆਪਣੇ ਸਰੀਰ ਨੂੰ ਖੂਨ ਦੀ ਲੋੜ ਹੈਗੀ, ਉਹ ਪੰਪ ਨਹੀਂ ਓਨਾ ਕਰਦਾ ਹੈਗਾ। ਜਿਹੜੇ ਇਹ ਬਾਹਰਲੇ ਪਾਸੇ ਤੁਸੀਂ ਨਾੜੀਆਂ ਛੋਟੀਆਂ ਦੇਖ ਰਹੇ ਹੈਗੇ ਆ, ਜੇ ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਆ ਕੇ ਗਿਲਟਾ ਫਸ ਜਾਵੇ, ਖੂਨ ਦਾ ਗਿਲਟਾ ਫਸ ਜਾਵੇ, ਉਹਨੂੰ ਆਪਾਂ ਕਹਿ ਦਿੰਦੇ ਹਾਰਟ ਅਟੈਕ ਹੋਇਆ।
Okay. ਬਾਕੀ ਜਿਹੜੇ ਹੁਣ ਪਰਲੇ ਪਾਸੇ ਫੋਟੋ ਤੁਸੀਂ ਦੇਖ ਰਹੇ ਹੈਗੇ ਆ, ਉਹਦੇ ਵਿੱਚ ਆਪਣੇ ਦਿਲ ਦੇ ਜਿਹੜੀ ਬਣਤਰ ਹੈਗੀ ਆ, ਇਹ ਇਸ ਟਾਈਪ ਦੀ ਹੈਗੀ ਆ ਕਿ ਚਾਰ ਕਮਰੇ ਹੈਗੇ ਆ ਦਿਲ ਦੇ ਵਿੱਚ, ਦੋ ਛੋਟੇ ਜਿਹੇ ਉੱਪਰਲੇ ਹਿੱਸੇ 'ਚ, ਦੋ ਵੱਡੇ ਹੈਗੇ ਥੱਲੇ ਵਾਲੇ ਹਿੱਸੇ 'ਚ। ਜਿਹੜਾ ਸੱਜਾ ਪਾਸਾ ਦਿਲ ਦਾ ਹੈਗਾ, ਉਹਦੇ ਵਿੱਚ ਖੂਨ ਆਉਂਦਾ ਜਿਹਦੇ ਵਿੱਚ ਆਕਸੀਜਨ ਘੱਟ ਹੁੰਦਾ। ਖੱਬੇ ਪਾਸੇ 'ਚ ਜਿਹੜਾ ਖੂਨ ਆਉਂਦਾ ਜਾਂਦਾ ਹੈਗਾ, ਉੱਧਰ ਆਕਸੀਜਨ ਜ਼ਿਆਦਾ ਹੁੰਦਾ। ਸੱਜੇ ਪਾਸੇ ਦਾ ਮਕਸਦ ਮੇਨ ਇਹ ਹੈਗਾ ਕਿ ਆਪਾਂ ਖੂਨ ਨੂੰ ਪੰਪ ਕਰਕੇ ਫੇਫੜਿਆਂ ਤੱਕ ਪਹੁੰਚਾਉਣਾ। ਜੇ ਫੇਫੜਿਆਂ ਦੇ ਵਿੱਚ ਫਿਰ ਖੂਨ ਦੇ ਵਿੱਚ ਆਪਣੇ ਆਕਸੀਜਨ ਜ਼ਿਆਦਾ ਪਹੁੰਚਦਾ ਐਂਡ ਆਕਸੀਜਨ ਜਦ ਖੂਨ ਦੇ ਵਿੱਚ ਆ ਜਾਂਦਾ, ਗਾਂਹ ਬਾਕੀ ਸਰੀਰ ਨੂੰ ਫਿਰ ਖੱਬੇ ਪਾਸੇ ਨੂੰ ਪਹੁੰਚਾਉਣਾ ਹੈਗਾ। ਸੋ ਜੇ ਆਪਾਂ ਇਸ ਪਿਕਚਰ ਨੂੰ ਦੇਖਦੇ ਹੈਗੇ ਆ, ਖੱਬੇ ਪਾਸੇ 'ਚ ਤੁਸੀਂ ਨੋਟ ਕਰੋਗੇ ਕਿ ਜਿਹੜਾ ਦਿਲ ਦਾ ਮਾਸ ਹੈਗਾ ਥੋੜ੍ਹਾ ਜਿਹਾ ਸਖਤ ਤੇ ਮਜ਼ਬੂਤ ਹੈਗਾ ਕਿ ਸਾਰੇ ਆਪਣੇ ਸਰੀਰ 'ਚ ਫਿਰ ਖੂਨ ਨੂੰ ਉਹਨੂੰ ਦੌੜਾਉਂਦਾ ਹੈਗਾ। ਕੁਛ ਬਿਮਾਰੀਆਂ ਹੈਗੀਆਂ ਜਿਹੜੀਆਂ ਨਾੜੀਆਂ ਆਪਾਂ ਦੱਸੀਆਂ ਹੈਗੀਆਂ, ਨਾੜੀਆਂ ਬੰਦ ਹੁੰਦੀਆਂ, ਉਹਦੇ ਨਾਲ ਵਿੱਚ ਵਿਚਾਲੇ ਜਿਹੜੇ ਕਮਰੇ ਹੈਗੇ, ਕਮਰਿਆਂ ਦੇ ਵਿਚਾਲੇ ਛੋਟੇ ਛੋਟੇ ਵੈਲਵ ਹੈਗੇ ਆ, ਕਈ ਵਾਰੀ ਉਹ ਵੈਲਵ ਵੀ ਖਰਾਬ ਹੋ ਸਕਦੇ। ਸੋ ਜਿਹੜੀਆਂ ਨਾੜੀਆਂ, ਖੂਨ ਵਾਲੀ ਨਾੜੀਆਂ ਬੰਦ ਹੁੰਦੀਆਂ, ਉਹਦੇ ਨਾਲ ਫਿਰ ਇੱਕ ਤਾਂ ਜਿਹੜਾ ਦਿਲ ਦਾ ਮਾਸ ਹੈਗਾ, ਕਈ ਵਾਰੀ ਉਹਨੂੰ ਨਹੀਂ ਆਕਸੀਜਨ ਪਹੁੰਚਦਾ, ਫਿਰ ਦਿਲ ਦਾ ਮਾਸ ਕੰਮ ਨਹੀਂ ਪੂਰਾ ਕਰ ਸਕਦਾ। ਜੇ ਆਕਸੀਜਨ ਪਹੁੰਚਦਾ ਹੀ ਨਹੀਂ ਹੈਗਾ 3-4 ਮਿੰਟ ਲਈ, ਤਾਂ ਦਿਲ ਖੜ੍ਹਾ ਵੀ ਹੋ ਸਕਦਾ, ਉਹਨੂੰ ਆਪਾਂ ਕਹਿੰਦੇ ਹਾਂ ਹਾਰਟ ਅਟੈਕ। ਜੇ ਆਪਣੇ ਜਿਹੜੇ ਆਪਣੇ ਖੱਬੇ ਪਾਸੇ ਦੇ ਉੱਤੇ ਉੱਪਰਲੇ ਪਾਸੇ ਉੱਥੋਂ ਇਲੈਕਟ੍ਰੀਕਲ ਕਰੰਟ ਸ਼ੁਰੂ ਹੋ ਕੇ ਥੱਲੇ ਆਉਂਦਾ ਵਿਚਾਲ ਦੇ ਮਾਸ ਦੇ ਵਿੱਚ ਦੀ, ਐਂਡ ਜਿਹੜਾ ਨੀਚੇ ਵਾਲਾ ਹਿੱਸਾ ਹੈਗਾ ਉੱਥੋਂ ਫਿਰ ਸਾਈਡਾਂ ਨੂੰ ਤਾਂਹ ਨੂੰ ਜਾਂਦਾ ਹੈਗਾ। ਉਹ ਜਿਹੜਾ ਇਲੈਕਟ੍ਰੀਕਲ ਕਰੰਟ ਹੈਗਾ, ਉਹਦੇ ਨਾਲ ਆਪਣੇ ਦਿਲ ਦੀ ਧੜਕਣ ਚੱਲਦੀ ਆ। ਜੇ ਕਰੰਟ ਦੇ ਵਿੱਚ ਪਹੁੰਚਣ ਤੱਕ ਆਪਣੇ ਕੋਈ ਦਿੱਕਤ ਪੈਦਾ ਹੁੰਦੀ ਆ ਐਂਡ ਉਸ ਫਿਰ ਜਿਹੜਾ ਆਪਣੀ ਧੜਕਣ ਆ, ਉਹ ਆਮ ਹਿਸਾਬ ਨਾਲ ਨਹੀਂ ਚੱਲਦੀ, ਧੜਕਣ ਉੱਚੀ ਨੀਵੀਂ ਹੋ ਸਕਦੀ ਆ। ਹਾਰਟ ਮਸਲ ਜੇ ਜ਼ਿਆਦਾ ਜ਼ੋਰ ਪੈਂਦਾ, ਉਹਦੀ ਵੀ ਉਹ ਵੀ ਖਰਾਬੀ ਹੈਗੀ ਆ। ਜੇ ਜ਼ਿਆਦਾ ਸੋਜ ਪੈ ਜਾਂਦੀ ਆ ਮਸਲ ਦੇ ਵਿੱਚ, ਜਿਸ ਤਰ੍ਹਾਂ ਕਿਸੇ ਨੂੰ ਕੋਈ ਵਾਇਰਸ ਹੋ ਗਿਆ ਜਾਂ ਸ਼ਰਾਬ ਜ਼ਿਆਦਾ ਪੀਤੀ ਜਾਂਦੀ ਆ, ਸਟ੍ਰੈਸ ਦੇ ਨਾਲ ਵੀ ਸੋਜ ਪੈ ਸਕਦੀ ਹੈ ਦਿਲ 'ਤੇ, ਉਹਨੂੰ ਆਪਾਂ ਕਾਰਡੀਓਮਾਇਓਪੈਥੀ ਕਹਿੰਦੇ ਹੈਗੇ ਆ ਇੰਗਲਿਸ਼ ਦੇ ਵਿੱਚ, ਅਤੇ ਇਹ ਵੀ ਇੱਕ ਕਿਸਮ ਦੀ ਬਿਮਾਰੀ ਹੈਗੀ ਆ। ਹਾਰਟ ਵੈਲਵ ਜਿਹੜੇ ਆ, ਚੌਹਾਂ ਹੀ ਕਮਰਿਆਂ ਦੇ ਵਿਚਾਲੇ ਜਿਹੜੇ ਖੂਨ ਨੂੰ ਲੰਘਣ ਤੋਂ ਪ੍ਰੋਪਰ ਤਰੀਕਾ ਦਿੰਦੇ ਹੈਗੇ ਆ, ਉਹਨਾਂ 'ਚ ਜੇ ਤੱਕ ਉਹ ਵੈਲਵ ਪੂਰਾ ਖੁੱਲ੍ਹਦਾ ਨਹੀਂ, ਬੰਦ ਰਹਿੰਦਾ ਹੈਗਾ, ਉਹਨੂੰ ਦਿੱਕਤ ਆਉਂਦੀ ਆ, ਉਹ ਫਿਰ ਜ਼ੋਰ ਲੱਗਦਾ ਦਿਲ ਦਾ, ਮਾਸ ਦਾ। ਕਈ ਵਾਰੀ ਜਿਹੜੇ ਵੈਲਵ ਹੈਗੇ ਆ ਪੂਰੇ ਬੰਦ ਨਹੀਂ ਹੁੰਦੇ, ਖੁੱਲ੍ਹੇ ਰਹਿੰਦੇ ਆ, ਇੱਦਾਂ ਬੰਦ ਹੋਣੇ ਚਾਹੀਦੇ ਨੇ ਤਾਂ ਫਿਰ ਖੂਨ ਪਿੱਛੇ ਨੂੰ ਵਾਪਸ ਚੱਲ ਜਾਂਦਾ। ਉਹ ਜੇ ਪੂਰੇ ਥੋੜ੍ਹੇ ਜਿਹੇ ਖੁੱਲ੍ਹੇ ਰਹਿੰਦੇ ਹੈਗੇ ਆ, ਉਹ ਲੀਕ ਹੋਣਾ ਵੀ ਠੀਕ ਨਹੀਂ ਹੈਗਾ, ਨਹੀਂ ਤਾਂ ਫਿਰ ਪੂਰਾ ਸਰਕੂਲੇਸ਼ਨ ਬਣਦੀ ਨਹੀਂ ਆਪਣੀ।
ਤੇ ਕਈ ਵਾਰੀ ਜਿਹੜੇ ਵੈਲਵ ਹੈਗੇ ਆ, ਉਹ ਉੱਥੇ ਹੋਰ ਮਾਸ ਕਈ ਵਾਰੀ ਜਮ੍ਹਾਂ ਹੋ ਕੇ ਉਹ ਸਖਤ ਹੋ ਜਾਂਦੇ, ਤਾਂ ਵੀ ਪ੍ਰੋਪਰ ਠੀਕ ਕੰਮ ਨਹੀਂ ਕਰਦੇ ਹੈਗੇ। ਸ਼ਾਇਦ ਸੁਣਿਆ ਹੋਊਗਾ, ਹਾਰਟ ਫੇਲੀਅਰ ਹੋ ਗਿਆ ਕਿਸੇ ਨੂੰ। ਹਾਰਟ ਫੇਲੀਅਰ ਦਾ ਹੁੰਦਾ ਕਿ ਆਪਣਾ ਜਿਹੜਾ ਦਿਲ ਦਾ ਮਾਸ ਹੈਗਾ, ਜਦੋਂ ਕਰੰਟ ਪੂਰਾ ਚੱਲਦਾ ਹੈ, ਇਹਦਾ ਇਸ ਤਰ੍ਹਾਂ ਕੰਟਰੈਕਸ਼ਨ ਹੋਣੇ ਚਾਹੀਦੇ ਆ ਹਾਰਟ ਦੇ। ਜੇ ਪ੍ਰੋਪਰ ਠੀਕ ਨਹੀਂ ਇਹ ਜ਼ੋਰ ਪੈਂਦਾ ਦਿਲ ਦੇ ਮਾਸ ਦਾ, ਉਹ ਕਈ ਵਾਰੀ ਸਿਰਫ ਇੰਨਾ ਕੁ ਕਰਦਾ। ਕਈ ਵਾਰੀ ਜੇ ਕਰੰਟ ਨਹੀਂ ਠੀਕ ਚੱਲ ਰਿਹਾ ਹੈਗਾ, ਉਹ then ਫਿਰ ਇਸ ਤਰ੍ਹਾਂ ਪੂਰਾ ਇਸ ਤਰ੍ਹਾਂ ਨਹੀਂ ਘੁੱਟ ਹੁੰਦਾ ਮਾਸ ਨੂੰ, ਤਾਂ ਇਸ ਤਰ੍ਹਾਂ ਹੋ ਰਿਹਾ, ਉਹਦੇ ਨਾਲ ਵੀ ਅੱਗੇ ਨੂੰ ਫਿਰ ਖੂਨ ਜਾਂਦਾ ਨਹੀਂ ਹੈਗਾ। ਤੇ ਕੁਛ ਬੱਚੇ ਪੈਦਾ ਹੋ ਜਾਂਦੇ ਆ ਦਿਲ ਦੀ ਬਿਮਾਰੀ ਦੇ ਨਾਲ, ਉਹਨਾਂ ਦੀ ਪ੍ਰੋਬਲਮ ਕਈ ਵਾਰੀ ਪੈਂਦੀ ਹੈਗੀ ਜਿਹੜੀ ਕਿ ਨਾੜੀਆਂ ਹੈਗੀਆਂ ਉਹ ਠੀਕ ਤਰੀਕੇ ਨਾਲ ਕਨੈਕਸ਼ਨ ਨਹੀਂ ਜੋੜ ਹੋ ਰਹੇ ਜਾਂ ਕਿ ਨਾੜੀਆਂ ਪਤਲੀਆਂ ਹੋ ਸਕਦੀਆਂ। ਕੁਛ ਬੱਚੇ ਪੈਦਾ ਹੁੰਦੇ ਜਿਨ੍ਹਾਂ ਦੇ ਜਿਹੜਾ ਆਹ ਵਿਚਾਲਲਾ ਹਿੱਸਾ ਹੈਗਾ ਮਾਸ ਦਾ, ਉਹਦੇ ਵਿੱਚ ਕਈ ਵਾਰੀ ਗਲੀ ਹੋ ਸਕਦੀ ਆ। ਸੋ ਉਹ ਬਲੱਡ ਫਿਰ ਪ੍ਰੋਪਰ ਨਾੜੀਆਂ ਵਿੱਚ ਨਹੀਂ ਜਾਂਦਾ ਹੈਗਾ, ਉਹ ਗਲੀ ਦੇ ਵਿੱਚ ਹੀ ਲੰਘ ਜਾਂਦਾ। ਤੋ ਜਿਹੜੀ ਦਿਲ ਦੀ ਬਿਮਾਰੀ, ਇਹਦੇ ਲੱਛਣ ਕੀ ਹੈਗੇ ਆ, ਆਪਾਂ ਨੂੰ ਮਹਿਸੂਸ ਕੀ ਹੁੰਦਾ ਹੈਗਾ? ਆਮ ਤਾਂ ਇਹ ਸੁਣੀਦਾ ਹੈਗਾ ਕਿ ਆਪਣੇ ਛਾਤੀ 'ਚ ਇੱਦਾਂ ਦਿਲ ਦੇ ਵਿੱਚ ਦਰਦ ਹੋ ਰਿਹਾ, ਉਹ ਸਭ ਤੋਂ ਕਾਮਨ ਇਹ ਲੱਛਣ ਹੈਗਾ। ਇਹਨੂੰ ਆਪਾਂ ਇੰਗਲਿਸ਼ 'ਚ ਐਂਜਾਈਨਾ ਕਹਿ ਸਕਦੇ ਹੈਗੇ ਆ। ਜਦੋਂ ਕੋਈ ਕਸਰਤ ਕਰਨ ਦੀ ਟਰਾਈ ਕਰਦੇ ਹਾਂ, ਉੱਠ ਕੇ ਤੁਰਦੇ ਹਾਂ, ਪੌੜੀਆਂ ਚੜ੍ਹਦੇ ਹਾਂ, ਉਦੋਂ ਵੀ ਦਰਦ ਹੋ ਸਕਦਾ। ਆਪਾਂ ਨੂੰ ਕੋਈ ਸਦਮਾ ਲੱਗਦਾ, ਸਟ੍ਰੈਸ ਵੱਧਦੀ ਆ, ਉਹਦੇ ਨਾਲ ਵੀ ਇੱਕਦਮ ਜ਼ੋਰ ਪੈ ਕੇ then ਛਾਤੀ 'ਚ ਦਰਦ ਹੋ ਸਕਦਾ। ਨਾਲ ਨਾਲ ਦਰਦ ਦੇ ਸਾਹ ਵੀ ਚੜ੍ਹਦਾ। ਅਤੇ ਕਈ ਲੋਕ ਹੈਗੇ ਉਹਨਾਂ ਦੇ ਦਰਦ ਨਹੀਂ ਹੁੰਦਾ, ਸਿਰਫ ਸਾਹ ਚੜ੍ਹਦਾ ਹੈਗਾ, ਉਹ ਵੀ ਆਪਾਂ ਨੂੰ ਥੋੜ੍ਹੇ ਧਿਆਨ ਦੇਣਾ ਚਾਹੀਦਾ। ਇਕੱਲੇ ਛਾਤੀ 'ਚ ਨਹੀਂ ਕਈ ਵਾਰੀ ਦਰਦ ਹੁੰਦਾ, ਗਰਦਨ ਤੱਕ ਵੀ ਜਾ ਸਕਦਾ, ਮੋਢਿਆਂ ਦੋਹਾਂ ਤੱਕ ਵੀ ਜਾ ਸਕਦਾ, ਬਾਹਾਂ 'ਤੇ ਵੀ ਜਾ ਸਕਦਾ, ਪਿੱਠ 'ਤੇ ਵੀ ਜਾ ਸਕਦਾ ਹੈਗਾ ਦਰਦ। ਐਂਡ ਕਾਫੀ ਲੋਕੀ ਹੈਗੇ ਜਿਹੜੇ ਉਹਨਾਂ ਦੇ ਦਰਦ ਬਿਲਕੁਲ ਨਹੀਂ ਹੁੰਦਾ, ਪਰ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਕਮਜ਼ੋਰੀ ਪੈਦਾ ਹੋ ਰਹੀ ਆ, ਚੱਕਰ ਆ ਰਹੇ ਆ, ਦਿਲ ਪੱਟ ਹੋ ਰਿਹਾ। ਐਂਡ ਸੋ ਇਹ ਸਾਰੀਆਂ ਚੀਜ਼ਾਂ ਹੋ ਸਕਦੀਆਂ ਕਿ ਆਪਣੇ ਦਿਲ ਦੀ ਬਿਮਾਰੀ ਦੇ ਲੱਛਣ ਹੈਗੇ ਆ। ਜੇ ਹਾਰਟ ਫੇਲ ਹੋ ਰਿਹਾ, ਹਾਰਟ ਪ੍ਰੋਪਰ ਪੰਪ ਨਹੀਂ ਕਰ ਰਿਹਾ, ਉਹ ਪੰਪ ਹੋਣ ਦੇ ਨਾ ਹੋਣ ਦੇ ਨਾਲ ਆਪਣਾ ਪਾਣੀ ਜਿਹੜਾ ਸਰੀਰ 'ਚ ਇਕੱਠਾ ਹੋ ਜਾਂਦਾ ਲੱਤਾਂ ਦੇ ਵਿੱਚ, ਲੱਤਾਂ 'ਚ ਫਿਰ ਸੋਜ ਮਹਿਸੂਸ ਹੋਣੀ ਆ। ਐਂਡ ਇਹ ਲੱਛਣ ਬੰਦਿਆਂ ਦੇ ਵਿੱਚ ਅਤੇ ਔਰਤਾਂ ਦੇ ਵਿੱਚ ਬਰਾਬਰ ਦੇ ਨਹੀਂ ਹੁੰਦੇ। ਮੋਸਟ ਜਿਹੜੀਆਂ ਆਪਣੀਆਂ ਕਿਤਾਬਾਂ ਲਿਖੀਆਂ ਗਈਆਂ ਹੈਗੀਆਂ, ਇਹ ਮਿਡਲ ਏਜ ਗੋਰੇ ਬੰਦਿਆਂ ਦੇ ਉੱਤੇ ਲਿਖੀਆਂ ਗਈਆਂ ਹੈਗੀਆਂ। ਸੋ ਕਈ ਵਾਰੀ ਦੇਖਿਆ ਹੈਗਾ ਕਿ ਜਦੋਂ ਔਰਤ ਆਉਂਦੀ ਹੈਗੀ ਆ, ਉਹ ਦੱਸ ਰਹੀ ਕਿ ਕਮਜ਼ੋਰੀ, ਕੰਮ ਨਹੀਂ ਘਰ ਦਾ ਪੂਰਾ ਹੁੰਦਾ, ਬੱਚਿਆਂ ਨਾਲ ਖੇਲ ਨਹੀਂ ਸਕਦੀ, ਸਾਹ ਚੜ੍ਹਦਾ, ਚੱਕਰ ਆ ਰਹੇ ਆ। ਮੈਂ ਹਮੇਸ਼ਾ ਸੋਚਦਾ ਹੁੰਦਾ ਕਿ ਪਹਿਲਾਂ ਦਿਲ ਵੀ ਨਾਲ ਨਾਲ ਚੈੱਕ ਕਰ ਲਈਏ ਕਿ ਕੋਈ ਉਹਦੀ ਬਿਮਾਰੀ ਤਾਂ ਨਹੀਂ ਹੈਗੀ।
ਸੋ ਕੋਈ ਵੀ ਇਹਨਾਂ ਦੇ ਵਿੱਚੋਂ ਲੱਛਣਾਂ ਚੋਂ ਤੁਹਾਨੂੰ ਮਹਿਸੂਸ ਹੋ ਰਿਹਾ, ਝਿਜਕਣਾ ਨਹੀਂ ਗਾ, ਆਪਣੇ ਫੈਮਿਲੀ ਡਾਕਟਰ ਨਾਲ ਗੱਲ ਕਰੋ, ਉਹਨਾਂ ਨੂੰ ਕਹੋ ਕਿ ਚੈੱਕ ਕਰਕੇ ਦੱਸਣ ਕਿ ਇਹ ਕਿਉਂ ਹੋ ਰਿਹਾ। ਤੇ ਇਹ ਦਿਲ ਦੀ ਬਿਮਾਰੀ ਦੇ ਜਿਹੜੇ ਖਤਰੇ ਦੇ ਕਾਰਨ ਹੈਗੇ ਆ, ਉਹ ਕਾਫੀ ਵੱਖਰੇ ਵੱਖਰੇ ਹੈਗੇ ਆ। ਸਭ ਤੋਂ ਇੰਪੋਰਟੈਂਟ ਹੈਗਾ ਜੇ ਆਪਣੇ ਖਾਨਦਾਨ ਦੇ ਵਿੱਚ, ਫੈਮਿਲੀ ਦੇ ਵਿੱਚ ਜੈਨੇਟਿਕ ਰਿਸਕ ਫੈਕਟਰ ਹੈਗਾ, ਜੇ ਕਿਸੇ ਦੇ ਬਜ਼ੁਰਗਾਂ ਨੂੰ 50-55 ਸਾਲ ਤੋਂ ਘੱਟ ਦੀ ਉਮਰ ਦੇ ਵਿੱਚ ਦਿਲ ਦੀ ਬਿਮਾਰੀ ਹੋਈ ਹੈਗੀ ਆ, then ਉਹਨਾਂ ਨੂੰ ਥੋੜ੍ਹੇ ਪਹਿਲਾਂ ਸ਼ੁਰੂਆਤ 'ਚ ਖਿਆਲ ਰੱਖਣਾ ਚਾਹੀਦਾ ਤੇ ਆਪਣੇ ਫੈਮਿਲੀ ਡਾਕਟਰ ਨਾਲ ਗੱਲ ਕਰਕੇ ਉਹ ਛੋਟੀ ਉਮਰ ਤੋਂ ਚੈੱਕ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ। ਜਿਹੜੀ ਆਪਣੀ ਰਹਿਣੀ ਬਹਿਣੀ ਹੈਗੀ ਆ, ਆਪਣੇ ਜੀਵਨ ਦਾ ਤਰੀਕਾ ਹੈਗਾ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਆ। ਆਪਾਂ ਨੂੰ ਚਾਹੀਦਾ ਕਿ ਬੈਲੈਂਸ ਪੂਰਾ ਹੋਣਾ ਚਾਹੀਦਾ ਲਾਈਫ ਸਟਾਈਲ ਦੇ ਵਿੱਚ, ਐਂਡ ਆਪਾਂ ਅਗਾਂਹ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਆ। ਬਹੁਤੀ ਸਟ੍ਰੈਸ ਨਾ ਲਓ, ਖਾਣ ਪੀਣ ਦਾ ਹਿਸਾਬ ਦਾ ਰੱਖੋ, ਐਂਡ ਸ਼ਰਾਬ ਦੀ ਵਰਤੋਂ ਘੱਟ ਹੋਣੀ ਚਾਹੀਦੀ ਹੈ ਤੇ ਸਿਗਰਟ ਪੀਣੀ ਬਿਲਕੁਲ ਬੰਦ ਹੋਣੀ ਚਾਹੀਦੀ। ਬਲੱਡ ਪ੍ਰੈਸ਼ਰ ਨੂੰ ਕੰਟਰੋਲ ਰੱਖੋ, ਕੋਲੈਸਟਰੋਲ ਦੀ ਮਾਤਰਾ ਵੀ ਥੋੜ੍ਹੀ ਜਿਹੀ ਘੱਟ ਚਾਹੀਦੀ ਹੈਗੀ ਆ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ 5 ਦੇ ਲੈਵਲ ਤੋਂ ਘੱਟ ਹੋਵੇ ਤਾਂ ਬਹੁਤ ਬਿਹਤਰੀਨ ਆ। ਸ਼ੂਗਰ ਨੂੰ ਕੰਟਰੋਲ ਤੇ ਰੱਖਣਾ ਚਾਹੀਦਾ ਹੈਗਾ। ਤੇ ਪਰ ਆਪਣੇ ਜਿਹੜੇ ਹੁਣ ਦਿਨ ਸੁੱਧ ਹੈਗੇ ਆ, ਇੱਥੇ ਆਪਾਂ ਸਾਰੇ ਜਾਣੇ ਮਿੱਠਾ ਕਾਫੀ ਵੰਡਦੇ ਹੈਗੇ ਆ, ਉਹਨੂੰ ਵੀ ਥੋੜ੍ਹਾ ਕਾਬੂ ਕਰ ਲਓ। ਜੇ ਆਪਾਂ ਕਸਰਤ ਪੂਰੀ ਨਹੀਂ ਕਰਦੇ ਹੈਗੇ, ਉਹ ਵੀ ਇੱਕ ਕਾਰਨ ਹੈਗਾ ਬਿਮਾਰੀ ਦਾ। ਐਂਡ ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹੈਗੇ, ਜੇ ਸ਼ਰਾਬ ਵੱਧ ਪੀਂਦੇ ਆ ਤਾਂ ਉਹਦੀ ਦਿਲ 'ਤੇ ਕਾਫੀ ਅਸਰ ਹੋ ਰਿਹਾ। ਕਾਫੀ ਲੋਕਾਂ ਨੇ ਸ਼ਾਇਦ ਸੁਣਿਆ ਹੋਊਗਾ, ਅੱਗੇ ਆਮ ਕਹਿ ਦਈਦਾ ਸੀਗਾ ਕਿ ਦੋ ਡਰਿੰਕਸ ਦਿਹਾੜੀ ਦੀਆਂ ਜੇ ਪੀਤੀਆਂ ਜਾਂਦੀਆਂ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਹੁਣ ਨਵੀਆਂ ਸਟੱਡੀਜ਼ ਆਈਆਂ ਹੈਗੀਆਂ ਪਿਛਲੇ 2 ਸਾਲਾਂ ਦੇ ਵਿੱਚ, ਜਿਹੜੇ ਕਿ ਦੱਸ ਰਹੇ ਕਿ ਦੋ ਡਰਿੰਕ ਹਫ਼ਤੇ ਦੇ ਵਿੱਚ ਤੋਂ ਵੱਧ ਨਹੀਂ ਪੀਣੀ ਚਾਹੀਦੀ, ਨਹੀਂ ਤਾਂ ਆਪਣੀ ਬਿਮਾਰੀ ਦਾ ਰਿਸਕ ਵੱਧਦਾ ਹੈ। ਜੇ ਤੁਹਾਨੂੰ ਕੋਈ ਵੀ ਲੱਛਣ ਮਹਿਸੂਸ ਹੁੰਦਾ ਤੇ ਕੀ ਕਰਨਾ ਚਾਹੀਦਾ ਆਪਾਂ ਨੂੰ? ਐਂਡ ਇਹ ਬਿਮਾਰੀ, ਦਿਲ ਦੀ ਬਿਮਾਰੀ ਨੂੰ ਪਛਾਣਨ ਲਈ ਪਹਿਲੀ ਗੱਲ ਤਾਂ ਹੈਗੀ ਆ ਕਿ ਆਪਣੇ ਫੈਮਿਲੀ ਡਾਕਟਰ ਦੇ ਨਾਲ ਜਾ ਕੇ ਗੱਲ ਕਰੋ ਤੇ ਉਹਨਾਂ ਨੂੰ ਕਹੋ ਕਿ ਮੈਨੂੰ ਚੈੱਕ ਕਰਕੇ ਤਾਂ ਦੱਸੋ ਕਿ ਮੈਨੂੰ ਹੈਗੀ ਜਾਂ ਨਹੀਂ ਹੈਗੀ, ਜਾਂ ਰਿਸਕ ਉਹਦਾ ਕੋਈ ਖਤਰਾ ਹੈਗਾ। ਜਦੋਂ ਤੁਸੀਂ ਉਹਨਾਂ ਦੇ ਕੋਲ ਗਏ, ਉਹਨੇ ਤੁਹਾਡੇ ਨਾਲ ਗੱਲਬਾਤ ਕਰਨੀ ਆ, ਪੁੱਛਣਾ ਹੈਗਾ ਕਿ ਜਿਹੜੇ ਤੁਹਾਡੇ ਲੱਛਣਾਂ ਦਾ ਇਤਿਹਾਸ ਕੀ ਹੈਗਾ, ਐਂਡ ਪੂਰੀ ਜਾਣਕਾਰੀ ਤੁਸੀਂ ਦੇ ਸਕਦੇ ਹੈਗੇ ਆ। ਐਂਡ ਜੋ ਵੀ ਤੁਹਾਨੂੰ ਮਹਿਸੂਸ ਹੋ ਰਿਹਾ ਉਹ ਦੱਸੋ, ਐਂਡ ਜੇ ਉਹਨਾਂ ਨੂੰ ਹੋਰ ਕੋਈ ਇਨਫੋਰਮੇਸ਼ਨ ਦੀ ਲੋੜ ਹੋਈ, ਉਹਨੇ ਹੋਰ ਅਗਾਂਹ ਤੁਹਾਨੂੰ ਜਵਾਬ, ਕੁਐਸਚਨ ਪੁੱਛ ਲੈਣੇ ਹੈਗੇ ਆ ਐਂਡ ਜਵਾਬ ਦੇ ਦੇਣਾ। ਉਸ ਤੋਂ ਬਾਅਦ ਫਿਰ ਆਪਣੇ ਟੈਸਟ ਹੋਣਗੇ, ਖੂਨ ਚੈੱਕ ਹੋਊਗਾ, ਸ਼ੂਗਰ ਚੈੱਕ ਹੋਊਗੀ, ਕੋਲੈਸਟਰੋਲ ਚੈੱਕ ਹੋਊਗਾ, ਆਇਰਨ, ਹੀਮੋਗਲੋਬਿਨ ਵਗੈਰਾ ਵੀ ਚੈੱਕ ਹੋਣੀ ਚਾਹੀਦੀ ਆ, ਕਿਡਨੀ ਫੰਕਸ਼ਨ ਚੈੱਕ ਹੋਣਾ ਚਾਹੀਦਾ, ਲਿਵਰ ਫੰਕਸ਼ਨ ਹੋਣਾ ਚੈੱਕ ਚਾਹੀਦਾ, ਤੇ ਨਾਲ ਨਾਲ ECG, ਜਿਹੜੇ ਕਿ ਆਪਣੇ ਦਿਲ ਦੇ ਜਿਹੜੇ ਕਰੰਟ ਚੱਲਦਾ ਹੈਗਾ ਉਹ ਕਿਸ ਤਰ੍ਹਾਂ ਚੱਲਦਾ।
ਜੇ ਇਹ ਟੈਸਟਾਂ ਦੇ ਵਿੱਚ ਕੋਈ ਨਾ ਕੋਈ ਆਪਾਂ ਨੂੰ ਸ਼ੱਕ ਪੈਦਾ ਹੁੰਦੀ ਆ, then ਅਗਲਾ ਸਟੈਪ ਹੈਗਾ ਕਿ ਆਪਾਂ ਹਾਰਟ ਸਪੈਸ਼ਲਿਸਟ ਦੇ ਕੋਲ ਭੇਜ ਕੇ ਉਹਨਾਂ ਨੂੰ ਕਹਿੰਦੇ ਆ ਕਿ ਉਹ ਟੈਸਟ ਹੋਰ ਕਰ ਸਕਦੇ ਆ। ਜਿਹੜੇ ਐਕਸਟਰਾ ਟੈਸਟ ਹੈਗੇ ਆ, ਇੱਕ ਹੈਗਾ ਟ੍ਰੈਡਮਿਲ ਟੈਸਟ, ਜਿਹੜਾ ਕਿ ਮਸ਼ੀਨ 'ਤੇ ਤੁਹਾਨੂੰ ਤੋਰ ਕੇ ਦੇਖਣਾ ਕਿ ਕਿੰਨੇ ਕੁ ਦੇਰ ਲਈ ਤੁਸੀਂ ਤੁਰ ਸਕਦੇ ਆ, ਕਿੰਨਾ ਕੁ ਜ਼ੋਰ ਲੱਗਦਾ ਹੈਗਾ। ਜੇ ਉਹ ਨਹੀਂ ਹੋ ਸਕਦਾ, ਕਈ ਵਾਰੀ ਇੰਨਾ ਚਿਰ ਨਹੀਂ ਤੁਰ ਹੁੰਦਾ, ਗੋਡੇ ਦੁਖਦੇ ਆ, ਬੈਕ ਪੇਨ ਹੋ ਰਹੀ ਆ, ਆਪਣੇ ਹਿਪਸ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਆ ਜੋੜਾਂ ਦੇ ਵਿੱਚ, then ਹੋਰ ਟੈਸਟ ਰੇਡੀਓ ਨਿਊਕਲੀਆਈਡ ਟੈਸਟ ਹੈਗੇ ਆ ਜਿਹੜੇ ਕਰ ਸਕਦੇ ਆ ਦਿਲ ਦੇ ਫੰਕਸ਼ਨ ਨੂੰ ਚੈੱਕ ਕਰਨ ਲਈ। ਜੇ ਹੋਰ ਗਾਂਹ ਅੱਗੇ ਆਪਾਂ ਚੈੱਕ ਕਰਨਾ ਹੈਗਾ, then CT scan ਜਾਂ MRI scan ਉਹ ਵੀ ਕਰ ਸਕਦੇ ਆ ਡਾਈ ਪਾ ਕੇ, ਐਂਡ ਫਿਰ ਆਪਣੇ ਪੂਰੇ ਹਾਰਟ ਦੇ ਫੰਕਸ਼ਨ ਦਾ ਪਤਾ ਲੱਗ ਜਾਂਦਾ ਹੈਗਾ। ਅਤੇ ਇੱਕ ਟੈਸਟ ਇੱਥੇ ਨਹੀਂ ਲਿਖਿਆ ਗਿਆ ਹੈਗਾ, ਉਹ ਐਕੋਕਾਰਡੀਓਗ੍ਰਾਮ ਉਹਨੂੰ ਕਹਿੰਦੇ ਆ। ਆਪਣੇ ਦਿਲ ਦਾ ਅਲਟਰਾਸਾਊਂਡ ਹੈਗਾ, ਦਿਲ ਕਿਸ ਤਰ੍ਹਾਂ ਮੂਵ ਹੋ ਰਿਹਾ, ਵੈਲਵ ਕਿਸ ਤਰ੍ਹਾਂ ਮੂਵ ਹੋ ਰਹੇ ਆ, ਖੂਨ ਕਿਸ ਤਰ੍ਹਾਂ ਚੱਲ ਰਿਹਾ ਹੈਗਾ, ਉਹ ਸਾਰਾ ਪਤਾ ਲੱਗ ਜਾਂਦਾ ਉਹਨਾਂ ਤੋਂ। ਐਂਡ ਜੇ ਇਹਨਾਂ ਚੀਜ਼ਾਂ 'ਚ ਫਿਰ ਸ਼ੱਕ ਪੈਂਦੀ ਹੈ ਕਿ ਕਿਤੇ ਨਾ ਕਿਤੇ ਆਪਣੇ ਨਾੜੀ ਬੰਦ ਹੋ ਸਕਦੀ ਆ, then ਫਿਰ ਆਪਾਂ ਨੂੰ ਚਾਹੀਦੀ ਕੋਰੋਨਰੀ ਐਂਜੀਓਗ੍ਰਾਮ। ਐਂਜੀਓਗ੍ਰਾਮ ਹੁੰਦੀ ਕਿ ਬਾਂਹ ਦੇ ਵਿੱਚ ਜਾਂ ਲੱਤ ਦੇ ਵਿੱਚ ਨਾੜੀ ਰਾਹੀਂ ਡਾਈ ਪਾ ਕੇ ਦੇਖਣਾ ਕਿ ਕਿਹੜੀ ਕਿਹੜੀ ਨਾੜੀ ਖੁੱਲ੍ਹੀ ਆ ਅਤੇ ਕਿਹੜੀ ਨਾੜੀ ਬੰਦ ਹੈਗੀ ਆ। ਜੇ ਆਪਣੇ ਪਤਾ ਲੱਗ ਜਾਂਦਾ ਕਿ ਤੁਹਾਨੂੰ ਦਿਲ ਦੀ ਬਿਮਾਰੀ ਹੈਗੀ ਆ, ਫਿਰ ਕੀ ਕਰਨਾ ਚਾਹੀਦਾ? ਸਭ ਤੋਂ ਪਹਿਲੀ ਗੱਲ ਤਾਂ ਹੈਗੀ ਕਿ ਆਪਣੇ ਜਿਹੜਾ ਜੀਵਨ ਦਾ ਤਰੀਕਾ ਹੈਗਾ, ਉਹਨੂੰ ਉਹਦੇ 'ਚ ਥੋੜ੍ਹਾ ਜਿਹਾ ਸੰਭਾਲਣਾ ਚਾਹੀਦਾ ਆਪਾਂ ਨੂੰ, ਐਂਡ ਰੈਗੂਲਰ ਐਕਸਰਸਾਈਜ਼ ਚਾਹੀਦੀ ਆ। ਸਭ ਤੋਂ ਬੈਸਟ ਤਾਂ ਇਹ ਹੈਗਾ ਕਿ ਆਪਾਂ 30 ਮਿੰਟ ਰੋਜ਼ ਤੁਰ ਲਿਆ ਕਰੀਏ, ਘੱਟ ਤੋਂ ਘੱਟ 5 ਦਿਨ ਤੇ ਤੁਰਨਾ ਚਾਹੀਦਾ ਹੈਗਾ। 150 ਮਿੰਟ ਹਫ਼ਤੇ ਦਾ ਚਾਹੀਦਾ ਆਪਾਂ ਨੂੰ। ਜੇ ਉਹ ਆਪਾਂ ਇੰਨੀ ਦੇਰ ਤੁਰ ਲੈਂਦੇ ਹਾਂ ਐਂਡ ਹੌਲੀ ਹੌਲੀ ਫਿਰ ਆਪਣੇ ਹਾਰਟ ਡਿਜ਼ੀਜ਼ ਕੰਟਰੋਲ 'ਚ ਰਹਿੰਦੀ ਆ। ਭਾਰ ਆਪਣੇ ਹਾਈਟ ਦੇ ਹਿਸਾਬ ਦੇ ਨਾਲ ਕੰਟਰੋਲ 'ਚ ਰੱਖੋ। ਐਂਡ ਆਪਣੇ ਆਮ ਪੰਜਾਬੀਆਂ ਦੇ ਵਿੱਚ ਕਿਹਾ ਜਾਂਦਾ ਕਿ ਜਿੰਨਾ ਚਿਰ ਆਪਣੇ ਗੋਗੜ ਥੋੜ੍ਹੀ ਜਿਹੀ ਨਹੀਂ ਹੈਗੀ, ਉਨਾ ਚਿਰ ਆਪਾਂ ਮੰਨਦੇ ਨਹੀਂ ਕਿ ਖਾਂਦੇ ਪੀਂਦੇ ਘਰਾਣੇ 'ਚੋਂ ਹੈਗੇ ਆ, ਪਰ ਉਹ ਗਲਤ ਆ। ਆਪਣੇ ਪੰਜਾਬੀਆਂ ਦੇ ਵਿੱਚ ਐਕਚੁਅਲੀ ਦੱਸਿਆ ਜਾਂਦਾ ਕਿ ਬੰਦਿਆਂ ਦਾ ਜਿਹੜਾ ਲੱਕ ਤੇ ਮਿਣਤੀ ਹੈਗੀ ਆ ਧੁੰਨੀ ਤੋਂ, ਉਹ 35 ਇੰਚ ਤੋਂ ਘੱਟ ਚਾਹੀਦੀ ਆ, ਐਂਡ ਔਰਤਾਂ ਨੂੰ ਚਾਹੀਦਾ ਕਿ 33 ਇੰਚ ਤੋਂ ਘੱਟ ਹੋਣੀ ਚਾਹੀਦੀ ਆ। ਸੋ ਇਹ ਕਾਫੀ ਰਿਸਕ ਆ। ਗੋਰਿਆਂ ਦੇ ਵਿੱਚ 36 ਇੰਚ ਆ। ਸੋ ਆਪਣੇ ਕੌਮ ਦੇ ਵਿੱਚ ਥੋੜ੍ਹੀ ਬਿਮਾਰੀ ਜ਼ਿਆਦਾ ਹੈਗੀ ਕਰਕੇ ਆਪਾਂ ਨੂੰ ਧਿਆਨ ਜ਼ਿਆਦਾ ਦੇਣਾ ਚਾਹੀਦਾ। ਮੈਂ ਤਾਂ ਇੱਥੇ ਇਹ ਕਹੂੰਗਾ ਕਿ ਜਿਨ੍ਹਾਂ ਦੀ ਗੋਗੜ ਨਹੀਂ ਹੈਗੀ, ਉਹ ਜ਼ਿਆਦਾ ਸਿਹਤਮੰਦ ਆ।
ਤੇ ਪਰ ਇਹ ਆਪਣੇ ਹਾਈਟ ਦੇ ਹਿਸਾਬ ਨਾਲ ਡਿਪੈਂਡ ਕਰਦਾ ਹੈਗਾ। ਬਾਕੀ ਚੀਜ਼ਾਂ ਆਪਾਂ ਨੂੰ ਜਿਹੜੀਆਂ ਕੰਟਰੋਲ ਕਰਨ ਦੀ ਲੋੜ ਹੈਗੀ ਹੈ ਕਿ ਸਿਗਰਟ ਪੀਣੀ ਬਿਲਕੁਲ ਬੰਦ ਕਰ ਦਿਓ। ਬਿਮਾਰੀ ਤੋਂ ਇਲਾਵਾ ਹੋਰ ਉਹਦੇ ਵਿੱਚ ਕੁਛ ਨਹੀਂ ਮਿਲਦਾ ਹੈਗਾ। ਸ਼ਰਾਬ ਦੀ ਵਰਤੋਂ ਘਟਾ ਦੇਣੀ। ਐਂਡ ਜਿੱਦਾਂ ਮੈਂ ਪਹਿਲਾਂ ਦੱਸਿਆ ਸੀਗਾ ਕਿ ਦੋ ਡਰਿੰਕ ਹਫ਼ਤੇ ਦੇ ਵਿੱਚ ਤੋਂ ਵੱਧ ਜੇ ਪੀਂਦੇ ਆ, then ਬਿਮਾਰੀਆਂ ਦੇ ਹੋਰ ਕਈ ਆਪਣੇ ਅਸਰ ਹੋ ਸਕਦਾ ਹੈਗਾ। ਜਿਹੜਾ ਖਾਣੇ ਦੀ ਗੱਲ ਆਉਂਦੀ ਆ, ਖਾਣਾ ਚਾਹੀਦਾ ਆਪਾਂ ਨੂੰ ਬੈਲੈਂਸਡ। ਹਰ ਚੀਜ਼ ਖਾਓ ਪਰ ਥੋੜ੍ਹੀ ਥੋੜ੍ਹੀ ਖਾਓ। ਐਂਡ ਧਿਆਨ ਦੇਣਾ ਚਾਹੀਦਾ ਕਿ ਆਪਣੇ ਕਾਰਬੋਹਾਈਡਰੇਟਸ ਵੀ ਪੂਰੇ ਚਾਹੀਦੇ ਆ, ਫਰੂਟ ਸਬਜ਼ੀਆਂ ਵੀ ਪੂਰੀਆਂ ਚਾਹੀਦੀਆਂ ਅਤੇ ਪ੍ਰੋਟੀਨ ਵੀ ਚਾਹੀਦੀ ਆ। ਇਹਨਾਂ ਵਿੱਚੋਂ ਇੱਕ ਚੀਜ਼ ਛੱਡਣੀ ਨਹੀਂ ਚਾਹੀਦੀ। ਅਤੇ ਥੋੜ੍ਹਾ ਜਿਹਾ ਆਪਾਂ ਨੂੰ ਐਕਚੁਅਲੀ ਫੈਟ ਚਾਹੀਦਾ ਵੀ ਆ ਕਿ ਸਰੀਰ ਨੂੰ ਆਪਣੇ ਆਪ ਨੂੰ ਰਿਪੇਅਰ ਕਰਨ ਲਈ। ਜੇ ਆਪਾਂ ਇਲਾਜ ਦੀ ਗੱਲ ਕਰਦੇ ਹਾਂ, ਇਲਾਜ ਦੇ ਦੋ ਆਪਣੇ ਮਕਸਦ ਹੈਗੇ ਆ। ਇੱਕ ਤਾਂ ਹੈਗਾ ਜੀ ਕਿ ਜਿਹੜੇ ਆਪਣੇ ਦਿਲ ਦੀ ਬਿਮਾਰੀ ਦੇ ਲੱਛਣ ਹੈਗੇ ਆ, ਉਹਨੂੰ ਕੰਟਰੋਲ ਕਿਸ ਤਰ੍ਹਾਂ ਕਰਨਾ, ਉਹਨੂੰ ਸੰਭਾਲਣਾ ਕਿਸ ਤਰ੍ਹਾਂ ਹੈਗਾ। ਅਤੇ ਦੂਸਰਾ ਹੈਗਾ ਕਿ ਉਹਦੀ ਦਿਲ ਦੀ ਬਿਮਾਰੀ ਦਾ ਰਿਸਕ ਗਾਹਾਂ ਅੱਗੇ ਕਿਸ ਤਰ੍ਹਾਂ ਘਟਾਉਣਾ। ਜੇ ਆਪਾਂ ਗੱਲ ਕਰਦੇ ਹੈਗੇ ਕਿ ਇਸ ਲੱਛਣਾਂ ਨੂੰ ਕੰਟਰੋਲ ਕਰਨ ਲਈ, ਸਾਂਭਣ ਲਈ ਦਵਾਈਆਂ ਦਿੱਤੀਆਂ ਜਾਂਦੀਆਂ ਜਿਹੜੇ ਕਿ ਦਿਲ ਦੀ ਧੜਕਣ ਨੂੰ ਕੰਟਰੋਲ 'ਚ ਰੱਖੇ। ਨਾ ਤਾਂ ਆਪਾਂ ਦਿਲ ਦੀ ਧੜਕਣ ਨੂੰ ਬਹੁਤਾ ਵਧਣ ਦੇਣਾ, ਨਾ ਘਟਣ ਦੇਣਾ, ਇਹ ਦੋਨੇ ਗਲਤ ਹੈਗੇ ਆ। ਨਾੜੀਆਂ ਨੂੰ ਆਪਾਂ ਥੋੜ੍ਹਾ ਜਿਹਾ ਖੋਲ੍ਹ ਵੀ ਸਕਦੇ ਹੈਗੇ ਆ ਦਵਾਈ ਦੇ ਕੇ। ਜਿਹੜੇ ਨਾੜੀਆਂ ਉਹਨਾਂ ਦੇ ਆਲੇ ਦੁਆਲੇ ਮਸਲ ਹੈਗਾ, ਮਸਲ ਨੂੰ ਰਿਲੈਕਸ ਕਰ ਦਈਦਾ। ਰਿਲੈਕਸ ਹੋਣ ਦੇ ਨਾਲ ਫਿਰ ਖੂਨ ਪ੍ਰੋਪਰ ਠੀਕ ਚੱਲਦਾ ਰਹਿੰਦਾ। ਅਤੇ ਇੱਕ ਬਲੱਡ ਪ੍ਰੈਸ਼ਰ ਦੀ ਦਵਾਈ ਹੈਗੀ ਆ ਜਿਹੜੇ ਕਿ ਆਪਣੇ ਪਾਣੀ ਸਰੀਰ ਚੋਂ ਨਿਕਲਦਾ ਜਾਂ ਲੂਣ ਆਪਣੀ ਬਾਡੀ ਚੋਂ ਨਿਕਲਦਾ ਹੈਗਾ, ਉਹਦੇ ਨਾਲ ਵੀ ਥੋੜ੍ਹੇ ਫਿਰ ਦਿਲ 'ਤੇ ਘੱਟ ਜ਼ੋਰ ਪੈਂਦਾ। ਜੇ ਖਤਰੇ ਆਪਾਂ ਘਟਾਉਣੇ ਚਾਹੁੰਦੇ ਹਾਂ, ਉਹਦੇ ਲਈ ਬਲੱਡ ਪ੍ਰੈਸ਼ਰ ਕੰਟਰੋਲ ਰੱਖੋ, ਕੰਟਰੋਲ ਦੀ ਮਾਤਰਾ, ਕੋਲੈਸਟਰੋਲ ਦੀ ਜਿਹੜੀ ਮਾਤਰਾ ਹੈਗੀ ਆ ਉਹਨੂੰ ਥੋੜ੍ਹਾ ਘੱਟ ਰੱਖਣਾ। ਡਿਪੈਂਡ ਕਰਦਾ ਹੈਗਾ ਕਿ ਆਪਣੇ ਜੇ ਤਾਂ ਆਲਰੇਡੀ ਦਿਲ ਦੀ ਬਿਮਾਰੀ ਐਸਟੈਬਲਿਸ਼ ਹੋ ਗਈ ਆ, ਆਪਾਂ ਨੂੰ ਪਤਾ ਕਿ ਨਾੜੀਆਂ ਬਲੋਕ ਹੈਗੀਆਂ, then ਫਿਰ ਆਪਾਂ ਨੂੰ LDL cholesterol ਜਿਹੜਾ ਹੈਗਾ ਉਹ 1.8 ਤੋਂ ਘੱਟ ਚਾਹੀਦਾ। ਜੇ ਹਾਲੇ ਨਹੀਂ ਨਾੜੀਆਂ ਬੰਦ ਹੋਈਆਂ ਪਰ ਆਪਣੇ ਕੋਲ ਬਾਕੀ ਲੱਛਣ ਹੈਗੇ ਆ ਅਤੇ ਖਤਰੇ ਦੇ ਕਾਰਨ ਹੈਗੇ ਆ, then 2.0 ਤੱਕ ਵੀ ਸਰ ਸਕਦਾ ਆਪਣਾ। ਪਰ ਕੋਸ਼ਿਸ਼ ਕਰਨੀ ਚਾਹੀਦੀ ਕਿ ਘੱਟ ਤੋਂ ਘੱਟ ਜੇ ਅੱਜ ਵੀ ਕੋਲੈਸਟਰੋਲ ਤਾਂ ਆਪਣੇ ਲਈ ਬਿਹਤਰੀਨ ਹੈਗਾ। ਸ਼ੂਗਰ ਨੂੰ ਕੰਟਰੋਲ ਕਰਕੇ ਰੱਖੋ। ਸ਼ੂਗਰ ਜਿਹੜੀ ਆ ਇਹ ਜਦੋਂ ਜਿਹੜੀ ਆਪਣੀ 3 ਮਹੀਨੇ ਤੋਂ ਬਾਅਦ ਆਪਾਂ ਚੈੱਕ ਕਰਦੇ ਹਾਂ, ਉਹਨੂੰ A1C ਕਹਿੰਦੇ ਹੈਗੇ ਆ, ਉਹ 7 ਤੋਂ ਘੱਟ ਚਾਹੀਦੀ ਆ। ਹਰ 3 ਮਹੀਨੇ ਬਾਅਦ ਜੇ ਆਪਣੇ ਡਾਇਬੀਟੀਜ਼ ਬਿਮਾਰੀ ਆਲਰੇਡੀ ਡਾਇਗਨੋਸ ਹੋ ਚੁੱਕੀ ਆ, then ਫਿਰ ਆਪਣੇ 3 ਮਹੀਨੇ ਬਾਅਦ ਉਹ ਟੈਸਟ ਕਰਵਾਉਣੇ ਚਾਹੀਦੇ।
ਬਲੱਡ ਪਤਲਾ ਰੱਖਦੇ ਹਾਂ ਤੇ ਆਪਣੇ ਜਿਹੜੀ ਖੂਨ ਦੀ ਸਰਕੂਲੇਸ਼ਨ ਹੈਗੀ ਆ ਨਾੜੀਆਂ ਦੇ ਵਿੱਚ, ਉਹ ਥੋੜ੍ਹੀ ਸੌਖੀ ਹੋ ਜਾਂਦੀ। ਦਿਲ ਨੂੰ ਫਿਰ ਥੋੜ੍ਹਾ ਕੰਮ ਘੱਟ ਕਰਨਾ ਪੈਂਦਾ। ਦਿਲ ਨੂੰ ਖੂਨ ਨੂੰ ਪਤਲਾ ਰੱਖਣ ਲਈ ਐਸਪਰੀਨ ਜਾਂ ਹੋਰ ਬਲੱਡ ਥਿਨਰ ਹੈਗੇ ਆ ਜਿਹੜੇ ਆਪਾਂ ਵਰਤ ਸਕਦੇ ਹਾਂ। ਅਤੇ ਆਪਾਂ ਅੱਗੇ ਵੀ ਗੱਲ ਕੀਤਾ ਸੀਗਾ ਕਿ ਧੜਕਣ ਜਿਹੜੀ ਆ ਉਹਨੂੰ ਕੰਟਰੋਲ ਜੇ ਕੀਤਾ ਜਾਵੇ ਤਾਂ ਉਹ ਵੀ ਫਿਰ ਆਪਣੇ ਖਤਰੇ ਘਟਾਉਂਦੀ ਆ। ਐਂਡ ਜੇ ਜ਼ਿਆਦਾ ਬਿਮਾਰੀ ਵੱਧ ਚੁੱਕੀ ਆ, ਨਾੜੀਆਂ ਆਪਣੇ ਬੰਦ ਹੋਈਆਂ ਹੈਗੀਆਂ, ਉਹਨਾਂ ਨੂੰ ਖੋਲ੍ਹਣ ਦੇ ਦੋ ਤਰੀਕੇ ਹੈਗੇ ਆ। ਇੱਕ ਤਾਂ ਐਂਜੀਓਪਲਾਸਟੀ ਹੈਗੀ ਆ, ਜਿਹਦੇ ਨਾੜੀਆਂ ਰਾਹੀਂ ਆਪਾਂ ਸਟੈਂਟ ਪਾ ਕੇ ਖੋਲ੍ਹ ਸਕਦੇ ਹਾਂ। ਦੂਸਰਾ ਹੈਗਾ ਕਿ ਆਪਣੇ ਬਾਈਪਾਸ ਹੋ ਸਕਦਾ ਸਰਜਰੀ। ਅਤੇ ਜਿਹੜੀ ਸਟੈਂਟ ਪਾਉਣਾ ਆ, ਉਹ ਨਾੜੀ ਦੇ ਵਿੱਚ ਛੋਟੀ ਗਲੀ ਕਰਕੇ ਉੱਧਰ ਦੀ ਪਾ ਦਈਦਾ। ਜੇ ਆਪਣੇ ਬਾਈਪਾਸ ਕਰਨਾ ਪੈ ਜਾਵੇ, then ਫਿਰ ਇੱਥੋਂ ਲੈ ਕੇ ਇੱਥੇ ਤੋਂ ਛਾਤੀ ਨੂੰ ਖੋਲ੍ਹ ਕੇ, ਫਿਰ ਸਾਰਾ ਖੋਲ੍ਹ ਕੇ ਨਾੜੀਆਂ ਨੂੰ ਬਾਈਪਾਸ ਕਰਨਾ ਪੈਂਦਾ। ਨਾੜੀਆਂ ਜਿਹੜੀਆਂ ਵਰਤੀਆਂ ਜਾਣੀਆਂ, ਉਹ ਆਪਣੀ ਲੱਤਾਂ ਚੋਂ ਕੱਢ ਕੇ ਫਿਰ ਦਿਲ ਦੇ ਆਲੇ ਦੁਆਲੇ ਪਾ ਲਈਦੀਆਂ। ਐਂਡ ਜੇ ਬਾਈ ਚਾਂਸ ਆਪਣੀ ਹਾਰਟ ਅਟੈਕ ਹੋ ਜਾਂਦਾ ਜਾਂ ਸਰਜਰੀ ਹੋ ਜਾਂਦੀ ਆ, then ਫਿਰ ਆਪਣਾ ਕੋਸ਼ਿਸ਼ ਹੋਣੀ ਚਾਹੀਦੀ ਕਿ ਆਪਣੀ ਆਮ ਜੀਵਨ ਜਿਹੜਾ ਤਰੀਕਾ ਹੈਗਾ, ਵਾਪਸ ਉੱਥੇ ਫੇਰ ਆਈਏ। ਗੱਲਾਂ ਉੱਥੇ ਹੀ ਆਉਣੀਆਂ ਕਿ ਆਪਣੇ ਜੀਵਨ ਜਾਂਚ ਜਿਹੜਾ ਹੈਗਾ ਉਹ ਠੀਕ ਹੋਣਾ ਚਾਹੀਦਾ। ਸਿਗਰਟ ਨਾ ਪੀਓ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਰੱਖੋ, ਸ਼ਰਾਬ ਬਿਲਕੁਲ ਘਟਾ ਦਿਓ। ਸ਼ਰਾਬ ਜੇ ਇੱਕ ਆਲਰੇਡੀ ਹਾਰਟ ਅਟੈਕ ਹੋ ਚੁੱਕਾ ਹੈਗਾ, ਹਾਰਟ ਫੇਲੀਅਰ ਹੈਗਾ, then ਸ਼ਰਾਬ ਜੇ ਵਰਤਦੇ ਆ ਤਾਂ ਉਹਦੇ ਨਾਲ ਸੋਜ ਪੈ ਕੇ ਦਿਲ 'ਤੇ ਹੋਰ ਖਰਾਬੀ ਆਉਂਦੀ ਆ। ਹੋਰ ਆਪਾਂ ਨੂੰ ਨਾਲ ਨਾਲ ਚਾਹੀਦਾ ਕਿ ਆਪਣੇ ਪਰਿਵਾਰ ਦੇ ਨਾਲ ਬੈਠ ਕੇ ਗੱਲਬਾਤ ਕਰੀਏ ਕਿ ਤੁਹਾਨੂੰ ਸਪੋਰਟ ਕਿਸ ਤਰ੍ਹਾਂ ਮਿਲ ਸਕਦੀ ਆ। ਜੇ ਸਟ੍ਰੈਸ ਟੈਨਸ਼ਨ ਜ਼ਿਆਦਾ ਲਾਈਫ 'ਚ ਹੈਗੀ ਆ, ਉਹਨੂੰ ਵੀ ਕਾਬੂ ਕਰਨਾ ਚਾਹੀਦਾ ਹੈਗਾ। ਐਂਡ ਕੋਸ਼ਿਸ਼ ਕਰੋ ਕਿ ਆਪਣੇ ਫੈਮਿਲੀ ਡਾਕਟਰ ਨਾਲ ਗੱਲ ਕਰੋ, ਜੇ ਉਹ ਤੁਹਾਨੂੰ ਭੇਜ ਸਕਦੇ ਹੈਗੇ ਕਾਉਂਸਲਰ ਦੇ ਕੋਲ। ਕਾਉਂਸਲਰ ਦੇ ਨਾਲ ਫਿਰ ਆਪਾਂ ਉਹਨਾਂ ਤੋਂ ਸਿੱਖ ਸਕਦੇ ਹੈਗੇ ਆ ਕਿ ਸਟ੍ਰੈਸ ਤੇ ਟੈਨਸ਼ਨ ਨੂੰ ਕਿਸ ਤਰ੍ਹਾਂ ਸਾਂਭਣਾ। ਬਾਕੀ ਆਪਣੇ ਜਿਹੜੇ ਖਾਣ ਪੀਣ ਦੇ ਚੋਇਸਿਸ ਹੈਗੇ ਆ, ਰਹਿਣੀ ਦੇ ਚੋਇਸਿਸ ਆ, ਐਕਸਰਸਾਈਜ਼ ਦੇ ਚੋਇਸਿਸ ਆ, ਉਹਨਾਂ ਨੂੰ ਠੀਕ ਰੱਖੋ। ਜਿਹੜੀ ਬੈਸਟ ਐਕਸਰਸਾਈਜ਼ ਹੈਗੀਆਂ, ਆਪਾਂ ਅੱਗੇ ਵੀ ਗੱਲ ਕੀਤੀ ਸੀਗੀ ਕਿ 150 ਮਿੰਟ ਹਫ਼ਤੇ ਦਾ ਚਾਹੀਦਾ। ਤੇਜ਼ ਤੁਰਨਾ, ਸਾਈਕਲ ਚਲਾਉਣਾ, ਹੌਲੀ ਹੌਲੀ ਦੌੜਨਾ, ਜੇ ਤਰ ਸਕਦੇ ਹੈਗੇ ਤਾਂ ਤਰ ਲੈਣਾ, ਸਾਈਕਲ ਚਲਾ ਲੈਣਾ, ਪੌੜੀਆਂ ਚੜ੍ਹ ਲੈਣੀਆਂ। ਜੇ ਰੋਇੰਗ ਮਸ਼ੀਨ ਦੇ ਲਈ ਆਪਣੇ ਕੋਲ ਹੈਗੀ ਤਾਂ ਰੋਇੰਗ ਮਸ਼ੀਨ ਵੀ ਵਰਤ ਸਕਦੇ ਆ। ਬਾਕੀ ਹੈਗਾ ਕਿ ਆਪਣੇ ਜਿਹੜੇ ਕੋਈ ਵੀ ਆਪਾਂ ਆਪਣੇ ਆਪ ਲਈ ਲਾਈਫ 'ਚ ਚੇਂਜ ਲਿਆਉਂਦੇ ਹੈਗੇ ਆ ਆਪਣੇ ਸਿਹਤ ਨੂੰ ਠੀਕ ਰੱਖਣ ਲਈ, ਉਹਨੂੰ ਇਹ ਨਹੀਂ ਗਾ ਕਿ ਆਪਾਂ ਇੱਕ ਦੋ ਮਹੀਨੇ ਕਰਕੇ ਤਾਂ ਛੱਡ ਦਿਓ, ਉਹ ਲਗਾਤਾਰ ਚਾਹੀਦਾ ਜਿੰਨਾ ਚਿਰ ਆਪਾਂ ਜੀਣਾ ਚਾਹੁੰਦੇ ਹਾਂ।
ਸੋ ਇੰਨਾ ਖਿਆਲ ਯਾਦ ਰੱਖਣਾ, ਖਿਆਲ ਰੱਖਣਾ ਕਿ ਇਹ ਜਿਹੜੇ ਆਪਾਂ ਜੇ ਦਿਲ ਦੀ ਬਿਮਾਰੀ ਨੂੰ ਸਾਂਭ ਲੈਂਦੇ ਹਾਂ, ਕੰਟਰੋਲ ਕਰ ਲੈਂਦੇ ਹਾਂ ਐਂਡ ਅਗਾਂਹ ਆਪਣੇ ਖਤਰੇ ਘਟਾ ਦਿੰਦੇ ਹਾਂ, ਉਹਦੇ ਨਾਲ ਸਿਰਫ ਇਹ ਨਹੀਂ ਕਿ ਦਿਲ ਦੀ ਬਿਮਾਰੀ ਕੰਟਰੋਲ ਹੋਊਗੀ, ਜਾਂ ਕਿ ਇਹਦੇ ਨਾਲ ਨਾਲ ਸਾਰੇ ਆਪਣੇ ਜਿਹੜੀ ਜੀਵਨ ਆ ਸੌਖਾ ਹੋ ਸਕਦਾ। ਕੋਈ ਵੀ ਘਰ ਦਾ ਕੰਮ ਕਰਨਾ ਆ, ਉਹ ਸੌਖਾ ਹੋ ਜਾਂਦਾ, ਦਰਦ ਨਹੀਂ ਹੁੰਦਾ, ਆਪਾਂ ਕਰ ਸਕਦੇ ਹਾਂ। ਕਿਸੇ ਖੁਸ਼ੀ ਦੇ ਦਿਨ ਦੇ ਵਿੱਚ ਆਪਣੇ ਜੇ ਬੱਚਿਆਂ ਦਾ ਵਿਆਹ ਹੁੰਦਾ ਜਾਂ ਪੋਤਿਆਂ ਦਾ, ਪੋਤੀ ਦਾ ਵਿਆਹ ਹੋ ਰਿਹਾ, ਉੱਥੇ ਨੱਚਣਾ ਚਾਹੁੰਦੇ, ਨੱਚ ਸਕਦੇ ਹੈਗੇ ਆ। ਸੋ ਆਪਣੀ ਪੂਰੀ ਇੰਜੋਏ ਕਰ ਸਕਦੇ ਐਂਡ ਆਪਣੇ ਅਗਾਂਹ ਹੋਰ ਵੀ ਜਿਹੜੇ ਰਿਸਕ ਹੈਗੇ ਆ, ਜਿੱਦਾਂ ਸਟ੍ਰੋਕ ਦਾ ਰਿਸਕ ਆ, ਉਹ ਘਟਾ ਸਕਦੇ ਆ। ਜਿਹੜੀ ਦਿਮਾਗੀ ਬਿਮਾਰੀਆਂ ਜਿੱਦਾਂ ਡਿਮੈਂਸ਼ੀਆ ਹੈਗੀ ਆ, ਉਹਦੇ ਹੋਣ ਦੇ ਵੀ ਫਿਰ ਖਤਰੇ ਘੱਟਦੇ ਆ, ਚਾਂਸਸ ਘੱਟ ਜਾਂਦੇ ਆ। ਸੋ ਕੋਸ਼ਿਸ਼ ਕਰਨੀ ਕਿ ਇਹ 'ਤੇ ਜਿੰਨੀ ਛੋਟੀ ਉਮਰ 'ਚ ਆਪਾਂ ਧਿਆਨ ਦੇ ਸਕਦੇ ਹਾਂ। ਜੇ ਤਾਂ ਆਪਾਂ 15 ਤੋਂ ਲੈ ਕੇ 25 ਸਾਲ ਤੋਂ ਸ਼ੁਰੂ ਹੋ ਜਾਂਦੇ ਹਾਂ ਤੇ ਸਾਰੀ ਲਾਈਫ ਆਪਣੀ ਸੌਖੀ ਲੰਘ ਜਾਂਦੀ ਆ। ਪਰ ਜੇ ਆਪਾਂ ਨੂੰ ਬਾਅਦ 'ਚ ਹੁਣ ਪਤਾ ਲੱਗਦਾ ਹੈਗਾ, ਜਦੋਂ ਵੀ ਤੁਸੀਂ ਸ਼ੁਰੂ ਕਰ ਸਕਦੇ ਆਪਣੀ ਲਾਈਫ ਸਟਾਈਲ ਨੂੰ ਠੀਕ ਕਰਨਾ, ਉਨਾ ਹੀ ਚੰਗਾ ਹੈਗਾ। ਧੰਨਵਾਦ ਜੀ। ਸੋ ਆਹ ਥੋੜ੍ਹੀ ਜਿਹੀਆਂ ਆਪਣੇ ਕਮਿਊਨਿਟੀ ਰਿਸੋਰਸਿਸ ਹੈਗੀਆਂ, ਜੇ ਆਪਾਂ ਹੈਲਥ ਲਿੰਕ BC ਤੇ ਆਨਲਾਈਨ ਵੈਬਸਾਈਟ ਤੇ ਵੀ ਚੈੱਕ ਕਰ ਸਕਦੇ ਹੈਗੇ ਆ, ਜਾਂ 811 ਫੋਨ ਕਰਕੇ ਉਹਨਾਂ ਨਾਲ, ਨਰਸ ਦੇ ਨਾਲ, ਡਾਇਟੀਸ਼ਨ ਨਾਲ, ਐਕਸਰਸਾਈਜ਼ ਸਿਖਾਉਣ ਵਾਲਿਆਂ ਦੇ ਨਾਲ ਵੀ ਗੱਲ ਕਰ ਸਕਦੇ ਆ। ਇਹ ਮੰਡੇ ਟੂ ਫਰਾਈਡੇ ਖੁੱਲ੍ਹੇ ਹੈਗੇ ਆ, 9 ਤੋਂ ਲੈ ਕੇ 5 ਵਜੇ ਤੱਕ। Thank you.